ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਪਰਮਿੰਦਰਜੀਤ ਸਿੰਘ ਹਾਜ਼ਰ ਹਾਂ ਨਵੇਂ ਵਿਸ਼ੇ ਨਵੀਂ ਵੀਡੀਓ ਦੇ ਨਾਲ। ਸੋ ਅੱਜ ਦਾ ਜੋ ਸਾਡਾ ਵਿਸ਼ਾ ਹੈ, ਤੁਹਾਡੀ ਜ਼ਿੰਦਗੀ ਇੱਕ ਚਮਤਕਾਰ ਹੈ। ਸੋ ਦੋਸਤੋ, ਅਸੀਂ ਅਕਸਰ ਹੀ ਚਮਤਕਾਰਾਂ ਦੀ ਗੱਲ ਸੁਣਦੇ ਹਾਂ, ਸੋਚਦੇ ਹਾਂ ਤੇ ਵਿਚਾਰਦੇ ਹਾਂ। ਸਾਡੇ ਜੀਵਨ ਦੇ ਵਿੱਚ ਬਹੁਤ ਸਾਰੇ ਚਮਤਕਾਰ ਹਰ ਵਕਤ ਘਟਦੇ ਘਟਦੇ ਹਨ। ਅਸੀਂ ਦੇਖਿਆ ਕਿ ਬਹੁਤ ਸਾਰੇ ਧਾਰਮਿਕ ਸਥਾਨਾਂ ਤੇ ਬਹੁਤ ਸਾਰੇ ਚਮਤਕਾਰ ਅਕਸਰ ਘਟਦੇ ਅਸੀਂ ਦੇਖੇ ਹਨ। ਕਈ ਲੋਕ ਬਿਮਾਰੀਆਂ ਤੋਂ ਠੀਕ ਹੁੰਦੇ ਦੇਖੇ ਹਨ, ਕਈ ਅੰਨੇ ਸੁਜਾਖੇ ਹੁੰਦੇ ਦੇਖੇ ਹਨ, ਕਈ ਗੁੰਗੇ ਬੋਲਿਆਂ ਨੂੰ ਬੋਲਣ ਅਤੇ ਸੁਣਨ ਦੀ ਸ਼ਕਤੀ ਪ੍ਰਾਪਤ ਹੁੰਦੀ ਦੇਖੀ ਹੈ। ਤੇ ਇਹ ਚਮਤਕਾਰ ਹੁੰਦੇ ਕਿਵੇਂ ਹਨ? ਸੋ ਇਹ ਚਮਤਕਾਰ ਤੁਹਾਡੀ ਜ਼ਿੰਦਗੀ 'ਚ ਹਰ ਵਕਤ, ਹਰ ਪਲ, ਹਰ ਘੜੀ ਹੁੰਦੇ ਹਨ। ਤੁਹਾਡੇ ਜਨਮ ਤੋਂ ਪਹਿਲਾਂ ਤੋਂ ਲੈ ਕੇ ਜਨਮ ਤੱਕ, ਜਨਮ ਤੋਂ ਬਾਅਦ ਦੀ ਜ਼ਿੰਦਗੀ ਵਿੱਚ ਸਾਰੀ ਜ਼ਿੰਦਗੀ ਤੁਹਾਡੀ ਚਮਤਕਾਰ ਦੇ ਨਾਲ ਭਰੀ ਹੋਈ ਹੈ। ਇਹ ਚਮਤਕਾਰ ਕਿਸੇ ਵੀ ਤਰੀਕੇ ਨਾਲ ਹੋ ਸਕਦੇ, ਚਾਹੇ ਨੈਗੇਟਿਵ ਹੋ ਸਕਦੇ ਹਨ, ਚਾਹੇ ਪੋਜ਼ਿਟਿਵ ਹੋ ਸਕਦੇ ਹਨ, ਕਿਉਂਕਿ ਚਮਤਕਾਰ ਤਾਂ ਚਮਤਕਾਰ ਹੀ ਹੁੰਦਾ ਜਿਸ ਦੀ ਸਾਨੂੰ ਕੋਈ ਆਸ ਨਹੀਂ ਹੁੰਦੀ, ਕੋਈ ਠੀਕ ਹੋਣ ਦੀ ਆਸ ਨਹੀਂ ਹੁੰਦੀ ਜਾਂ ਕੁਝ ਖਰਾਬ ਹੋਣ ਦੀ ਆਸ ਨਹੀਂ ਹੁੰਦੀ, ਪਰ ਉਹ ਹੁੰਦਾ, ਇਹੀ ਚਮਤਕਾਰ ਹੁੰਦੇ ਹਨ। ਸੋ ਜੋ ਚਮਤਕਾਰ ਹੈ, ਸਾਡੇ ਜੀਵਨ ਦਾ ਪ੍ਰਾਰੰਭ ਇੱਕ ਬਹੁਤ ਵੱਡੀ ਰੇਸ ਤੋਂ ਹੁੰਦਾ ਹੈ। ਸਾਡੀ ਜ਼ਿੰਦਗੀ ਜੋ ਸਾਨੂੰ ਪ੍ਰਾਪਤ ਹੁੰਦੀ ਹੈ, ਜੋ ਸਾਡੇ ਜ਼ਿੰਦਗੀ ਦਾ ਸੰਘਰਸ਼ ਹੈ, ਸਾਡੇ ਜੀਵਨ 'ਚ ਸਾਨੂੰ ਪ੍ਰਾਪਤ ਹੁੰਦਾ ਹੈ। ਮਨੁੱਖੀ ਜਾਤੀ ਦਾ ਜਨਮ ਇੱਕ ਸੰਘਰਸ਼ ਤੋਂ ਹੀ ਹੋਇਆ ਹੈ। ਮਨੁੱਖੀ ਮਨ ਦੇ ਵਿੱਚ ਵਸਣ ਵਾਲੀਆਂ ਸਾਰੀਆਂ ਭਾਵਨਾਵਾਂ ਇਸੇ ਕਰਕੇ ਸੰਘਰਸ਼ ਦੇ ਨਾਲ ਜੁੜੀਆਂ ਹੋਈਆਂ ਹਨ, ਕਿਉਂਕਿ ਮਨੁੱਖੀ ਜਨਮ, ਜਦੋਂ ਵੀ ਮਨੁੱਖ ਦਾ ਜਨਮ ਹੋਇਆ ਹੈ, ਇੱਕ ਸੰਘਰਸ਼ ਦੇ ਰੂਪ ਵਿੱਚ ਹੋਇਆ ਹੈ। ਬਹੁਤ ਸਾਰੀਆਂ ਸੰਘਰਸ਼ਾਂ ਦੇ ਵਿੱਚ ਗੁਜ਼ਰਦਾ ਹੋਇਆ ਮਨੁੱਖ ਆਪਣੇ ਜੀਵਨ ਦੇ ਵਿੱਚ ਨਿਰਵਾਹ ਕਰਦਾ ਹੈ, ਆਪਣੀ ਲਾਈਫ ਦਾ ਸਰਵਾਈਵ ਕਰਦਾ ਹੈ। ਸੋ ਆਪਾਂ ਗੱਲ ਕਰ ਰਹੇ ਚਮਤਕਾਰਾਂ ਦੀ, ਤੁਹਾਡੀ ਜ਼ਿੰਦਗੀ ਵਿੱਚ ਚਮਤਕਾਰ ਕਿਵੇਂ ਹੁੰਦੇ ਹਨ। ਸਭ ਤੋਂ ਪਹਿਲਾਂ ਅਸੀਂ ਚਮਤਕਾਰ ਦਾ ਵਿਸ਼ਾ ਜੋ ਹੈ ਅੱਗੇ ਤੋਰਦੇ ਹੋਏ ਤੁਹਾਨੂੰ ਦੱਸ ਦਈਏ ਕਿ ਜੋ ਸਾਡਾ ਮਨ ਹੈ ਬ੍ਰਹਿਮੰਡ ਦੀ ਅੰਸ਼ ਹੈ, ਇਹ ਜੋਤ ਸਰੂਪ ਹੈ। ਇਸ ਨੂੰ ਅਸੀਂ ਜੋ ਕੁਝ ਵੀ ਦੇਵਾਂਗੇ, ਇਸ ਨੇ ਉਸ ਨੂੰ ਸੱਚ ਮੰਨ ਲੈਣਾ, ਚਾਹੇ ਉਹ ਕਿੱਡਾ ਵੱਡਾ ਝੂਠ ਹੋਵੇ। ਸਾਡਾ ਮਨ ਹੀ ਚਮਤਕਾਰਾਂ ਨੂੰ ਜਨਮ ਦਿੰਦਾ ਹੈ। ਜਿਹੜੇ ਵਿਸ਼ੇ ਦੇ ਉੱਤੇ ਜਿਹੜੇ ਵਿਚਾਰ ਜਿਹੜੇ ਵਿਸ਼ਿਆਂ ਦੇ ਉੱਤੇ ਅਸੀਂ ਬਹੁਤ ਜ਼ਿਆਦਾ ਵਿਚਾਰ ਕਰਦੇ ਹਾਂ, ਜਿੰਨਾ ਚੀਜ਼ਾਂ ਬਾਰੇ ਅਸੀਂ ਬਹੁਤ ਜ਼ਿਆਦਾ ਗੱਲਾਂ ਬਾਤਾਂ ਕਰਦੇ ਹਨ, ਉਹੀ ਚੀਜ਼ਾਂ ਸਾਡੀ ਜ਼ਿੰਦਗੀ ਵਿੱਚ ਘਟਣੀਆਂ ਸ਼ੁਰੂ ਹੋ ਜਾਂਦੀਆਂ ਹਨ, ਉਹੀ ਚੀਜ਼ਾਂ ਸਾਡੀ ਜ਼ਿੰਦਗੀ ਵਿੱਚ ਆਉਣੀਆਂ ਸ਼ੁਰੂ ਹੋ ਜਾਂਦੀਆਂ ਹਨ। ਇਹ ਚਮਤਕਾਰ ਨਹੀਂ ਤੇ ਹੋਰ ਕੀ ਹੈ? ਸੋ ਅਸੀਂ ਚਮਤਕਾਰਾਂ ਨੂੰ ਨਕਾਰ ਦਿੰਦੇ ਹਾਂ। ਅਸੀਂ ਸਰੋਵਰਾਂ ਦੇ ਉੱਤੇ ਆ ਉਂਗਲ ਖੜੀ ਕਰ ਦਿੰਦੇ ਹਾਂ, ਅਸੀਂ ਧਰਮ ਗ੍ਰੰਥਾਂ ਦੇ ਉੱਤੇ ਉਂਗਲ ਖੜੀ ਕਰ ਦਿੰਦੇ ਹਾਂ। ਇਹ ਜਿਹੜੇ ਲੋਕ ਇਸ ਤਰ੍ਹਾਂ ਦੀਆਂ ਉਂਗਲਾਂ ਖੜੀਆਂ ਕਰਦੇ ਹਨ, ਇਹ ਇਹ ਇਸ ਚੀਜ਼ ਨੂੰ ਸਮਝਣ ਦੇ ਕਾਬਿਲ ਨਹੀਂ ਹਨ, ਕਿਉਂਕਿ ਲਾਅ ਆਫ ਅਟਰੈਕਸ਼ਨ ਦੇ ਵਿੱਚ ਬਹੁਤ ਲਾਅ ਆਫ ਅਟਰੈਕਸ਼ਨ ਦੇ ਬਾਰੇ ਬਹੁਤ ਸਾਰੀ ਗੱਲਾਂ ਪ੍ਰਚਲਿਤ ਹਨ, ਬਹੁਤ ਸਾਰੀ ਗੱਲਾਂ ਦੱਸੀਆਂ ਗਈਆਂ ਹਨ। ਸਾਡਾ ਮਨ ਜਿਹੜੀ ਚੀਜ਼ ਨੂੰ ਐਕਸੈਪਟ ਕਰਦਾ ਹੈ, ਸਾਡਾ ਮਨ ਜਿਹੜੀ ਚੀਜ਼ ਨੂੰ ਕਹਿੰਦਾ ਹੈ ਕਿ ਮੈਂ ਇਹ ਚੀਜ਼ ਨਾਲ ਠੀਕ ਹੋ ਜਾਵਾਂਗਾ, ਤੇ ਮਨੁੱਖ ਉਸੇ ਚੀਜ਼ ਨਾਲ ਠੀਕ ਹੋਣਾ ਸ਼ੁਰੂ ਹੋ ਜਾਂਦਾ ਹੈ। ਜੇਕਰ ਕਿਸੇ ਦੀ ਭਾਵਨਾ ਕਿਸੇ ਧਾਰਮਿਕ ਸਥਾਨ ਨਾਲ ਜੁੜੀ ਹੋਈ ਹੈ, ਮੈਂ ਉੱਥੇ ਜਾਵਾਂਗਾ ਤਾਂ ਮੈਂ ਠੀਕ ਹੋ ਜਾਵਾਂਗਾ, ਤੇ ਉੱਥੇ ਜਾ ਕੇ ਠੀਕ ਹੋ ਵੀ ਜਾਂਦਾ ਹੈ। ਉਹ ਇਨਸਾਨ ਦੇ ਲਈ ਉਹ ਚਮਤਕਾਰੀ ਹੁੰਦਾ ਹੈ, ਕਿਉਂਕਿ ਸਾਡੇ ਮਨ ਦੀ ਅਵਸਥਾ, ਸਾਡੇ ਜੀਵਨ ਦਾ ਜੋ ਨਿਰਵਾਹ ਹੈ ਕਰਦਿਆਂ ਹੋਇਆਂ ਜੋ ਸਾਡੀ ਮਨ ਦੀਆਂ ਭਾਵਨਾਵਾਂ ਹਨ, ਉਹ ਕਿਸੇ ਖਾਸ ਵਿਸ਼ੇ ਦੇ ਨਾਲ ਜੁੜ ਜਾਂਦੀਆਂ ਹਨ ਜਾਂ ਕਿਸੇ ਖਾਸ ਸਥਾਨ ਦੇ ਨਾਲ ਜਾਂ ਕਿਸੇ ਖਾਸ ਵਸਤੂ ਦੇ ਨਾਲ ਜੁੜ ਜਾਂਦੀਆਂ ਹਨ। ਜੇਕਰ ਅਸੀਂ ਧਾਰਮਿਕ ਸਥਾਨਾਂ ਦੀ ਗੱਲ ਕਰੀਏ, ਧਾਰਮਿਕ ਗ੍ਰੰਥਾਂ ਦੀ ਗੱਲ ਕਰੀਏ, ਤਾਂ ਬਹੁਤ ਸਾਰੇ ਮਨੁੱਖ ਕਹਿੰਦੇ ਹਨ, ਮੈਂ ਫਲਾਨੀ ਜਗ੍ਹਾ ਮੱਥਾ ਟੇਕਿਆ ਤੇ ਮੇਰੀ ਫਲਾਨੀ ਇੱਛਾ ਪੂਰੀ ਹੋਈ, ਮੈਂ ਫਲਾਨੀ ਜਗ੍ਹਾ ਮੱਥਾ ਟੇਕਿਆ, ਮੈਂ ਫਲਾਨੀ ਸਰੋਵਰ ਵਿੱਚ ਨਹਾਤਾ, ਫਲਾਨੀ ਜਗ੍ਹਾ ਮੈਂ ਇਸ਼ਨਾਨ ਕੀਤਾ, ਮੈਂ ਫਲਾਨੀ ਨਦੀ ਵਿੱਚ ਇਸ਼ਨਾਨ ਕੀਤਾ ਤੇ ਮੇਰੀ ਇਹ ਬਿਮਾਰੀ ਠੀਕ ਹੋ ਗਈ, ਮੇਰੀ ਮਾਨਸਿਕ ਚਿੰਤਾ ਠੀਕ ਹੋ ਗਈ, ਮੇਰੇ ਘਰ ਦੇ ਹਾਲਾਤ ਠੀਕ ਹੋ ਗਏ। ਕਿਉਂਕਿ ਮਨ ਨੂੰ ਇੱਕ ਸਹਾਰੇ ਦੀ ਜ਼ਰੂਰਤ ਹੈ। ਜਿਹੜੀ ਚੀਜ਼ ਉੱਤੇ ਮਨ ਵਿਸ਼ਵਾਸ ਕਰਦਾ ਹੈ, ਉਸੇ ਚੀਜ਼ ਤੋਂ ਮਨ ਨੂੰ ਪੋਜ਼ੀਟਿਵਿਟੀ ਪ੍ਰਾਪਤ ਹੋਣੀ ਸ਼ੁਰੂ ਹੋ ਜਾਂਦੀ ਹੈ ਜੀਵਨ ਦੇ ਵਿੱਚ। ਅਗਰ ਅਸੀਂ ਦੇਖਿਆ ਹੋਵੇਗਾ ਕਿ ਬਹੁਤ ਸਾਰੀਆਂ ਕਹਾਣੀਆਂ ਹਨ, ਸੱਚ ਹੈ, ਹਕੀਕਤ ਸਾਡੇ ਸਾਹਮਣੇ ਵਾਪਰੀਆਂ ਹਨ ਕਿ ਕਈ ਧਾਰਮਿਕ ਸਥਾਨਾਂ ਤੇ ਬਹੁਤ ਵੱਡੇ ਵੱਡੇ ਚਮਤਕਾਰ ਹੋਏ ਹਨ। ਉਹ ਚਮਤਕਾਰ ਹੋਏ ਕਿਉਂ ਹਨ? ਕਿਉਂਕਿ ਸਾਡੇ ਮਨ ਨੇ ਮੰਨਿਆ ਹੈ, ਮੈਂ ਫਲਾਨੀ ਜਗ੍ਹਾ ਮੱਥਾ ਟੇਕੂੰਗਾ ਤੇ ਮੈਂ ਠੀਕ ਹੋ ਜਾਵਾਂਗਾ, ਫਲਾਨੀ ਜਗ੍ਹਾ ਮੱਥਾ ਟੇਕਾਂਗਾ ਤਾਂ ਮੈਂ ਠੀਕ ਹੋ ਹੋ ਜਾਵਾਂ, ਫਲਾਨੇ ਜਗ੍ਹਾ ਮੈਂ ਇਸ਼ਨਾਨ ਕਰਾਂਗਾ ਤਾਂ ਮੈਂ ਠੀਕ ਹੋ ਜਾਵਾਂਗਾ, ਕਿਉਂਕਿ ਮਨ ਨੇ ਮੰਨ ਲਿਆ ਹੈ। ਮੈਡੀਸਨ ਦੇ ਨਾਲ ਰਿਲੇਟਡ ਵੀ ਇਹੀ ਕਨਸੈਪਟ ਡਾਕਟਰਸ ਕਹਿੰਦੇ ਹਨ। ਮਨੋਵਿਗਿਆਨ ਕਹਿੰਦਾ ਹੈ ਕਿ ਮਨੁੱਖ ਦਵਾਈਆਂ ਨਾਲ ਠੀਕ ਨਹੀਂ ਹੁੰਦਾ, ਮਨੁੱਖ ਭਰੋਸੇ ਦੇ ਨਾਲ ਠੀਕ ਹੁੰਦਾ। ਦਵਾਈ ਆਪਣਾ ਸਿਰਫ ਦਸ ਕੁ ਪਰਸੈਂਟ ਹੀ ਕੰਮ ਕਰਦੀ ਹੈ ਤੇ ਨੱਬੇ ਪਰਸੈਂਟ ਤਾਂ ਉਸਦਾ ਭਰੋਸਾ ਹੀ ਕੰਮ ਕਰਦਾ, ਮਨੁੱਖ ਦਾ ਵਿਸ਼ਵਾਸ ਹੀ ਕੰਮ ਕਰਦਾ ਕਿ ਉਹ ਫਲਾਨੀ ਦਵਾਈ ਲਵੇਗਾ ਤਾਂ ਠੀਕ ਹੋ ਜਾਵੇਗਾ। ਇਹ ਮਨੋਵਿਗਿਆਨ ਖੁਦ ਕਹਿੰਦਾ, ਸਾਡੇ ਵਿਗਿਆਨ ਖੁਦ ਕਹਿੰਦਾ ਹੈ। ਅਸੀਂ ਧਰਮ ਦੇ ਉੱਤੇ ਤਾਂ ਉਂਗਲ ਖੜੀ ਕਰ ਸਕਦੇ, ਤੁਸੀਂ ਵਿਗਿਆਨ ਦੇ ਉੱਤੇ ਉਂਗਲ ਕਿਵੇਂ ਖੜੀ ਕਰੋਗੇ? ਕਿਉਂਕਿ ਵਿਗਿਆਨ ਮੰਨਦਾ ਹੈ ਚਮਤਕਾਰ ਦੀ ਇਸ ਪ੍ਰਕਿਰਿਆ ਨੂੰ ਵੀ ਚਮਤਕਾਰ ਹੁੰਦੇ ਕਿਵੇਂ ਹਨ। ਸੋ ਵਿਗਿਆਨ ਥੋੜ੍ਹੇ ਅਲੱਗ ਤਰੀਕੇ ਨਾਲ ਮੰਨਦਾ ਹੈ, ਧਰਮ ਅਲੱਗ ਤਰੀਕੇ ਦੇ ਨਾਲ ਮੰਨਦਾ ਹੈ। ਪਰ ਚਮਤਕਾਰਾਂ ਦੀ ਇਸ ਪ੍ਰਕਿਰਿਆ ਨੂੰ ਸਮਝਣ ਦੇ ਲਈ, ਜਾਣਨ ਦੇ ਲਈ ਸਭ ਨੂੰ ਸਭ ਤੋਂ ਪਹਿਲਾਂ ਮਨ ਦੀ ਬਰੀਕੀ ਨੂੰ ਸਮਝਣਾ ਹੋਵੇਗਾ। ਮਨ ਜੋਤ ਸਰੂਪ ਹੈ, ਬ੍ਰਹਮ ਦੀ ਅੰਸ਼। ਇਸ ਦੇ ਵਿੱਚ ਅਨੇਕਾਂ ਹੀ ਕੋਸ਼ਿਕਾਵਾਂ ਹਨ ਤੇ ਇਹ ਅਨੇਕਾਂ ਹੀ ਸਿਗਨਲ ਹਰ ਘੜੀ ਬ੍ਰਹਿਮੰਡ ਦੇ ਵਿੱਚ ਭੇਜਦਾ ਰਹਿੰਦਾ ਹੈ। ਜੇਕਰ ਮਨ ਬ੍ਰਹਿਮੰਡ ਦੇ ਅੰਸ਼ ਹੈ, ਬ੍ਰਹਮ ਦੇ ਅੰਸ਼ ਹੈ, ਤਾਂ ਸਭ ਇਸ ਨੂੰ ਤੁਸੀਂ ਮੰਨਣਾ ਪਵੇਗਾ ਕਿ ਮਨ ਇੱਕ ਬਹੁਤ ਸ਼ਕਤੀਸ਼ਾਲੀ ਡਿਵਾਈਸ ਹੈ, ਸ਼ਕਤੀਸ਼ਾਲੀ ਵਸਤੂ ਹੈ। ਸੋ ਮਨ ਆਪ ਸਾਡੇ ਸਰੀਰ ਨੂੰ ਠੀਕ ਕਰਨ, ਬਿਮਾਰ ਕਰਨ ਵਿੱਚ ਬਹੁਤ ਸਹਾਈ ਹੁੰਦਾ ਹੈ। ਜਿਸ ਦਿਨ ਅਸੀਂ ਮਨ ਨੂੰ ਸਮਝ ਲਿਆ, ਮਨ ਦੀ ਇਸ ਅਵਸਥਾ ਨੂੰ ਸਮਝ ਲਿਆ, ਮਨ ਦੀ ਇਸ ਪ੍ਰਕਿਰਿਆ ਨੂੰ ਸਮਝ ਲਿਆ, ਉਸੇ ਦਿਨ ਤੁਹਾਡੀ ਜ਼ਿੰਦਗੀ 'ਚ ਚਮਤਕਾਰ ਹੋਣੇ ਸ਼ੁਰੂ ਹੋ ਜਾਂਦੇ ਹਨ। ਕਈ ਲੋਕ ਦੇਖੇ ਹਨ, ਉਹਨਾਂ ਨੂੰ ਕਿਸੇ ਬਿਮਾਰੀ ਬਾਰੇ ਸੋਚਦੇ ਨੇ, ਉਹਨਾਂ ਨੂੰ ਬਿਮਾਰੀ ਹੋ ਜਾਂਦੀ ਹੈ। ਕਈ ਲੋਕ ਦੇਖੇ ਕਿਸੇ ਚੀਜ਼ ਬਾਰੇ ਨੂੰ ਪ੍ਰਾਪਤ ਕਰਨ ਬਾਰੇ ਸੋਚਦੇ, ਉਹ ਉਹਨਾਂ ਨੂੰ ਚੀਜ਼ ਮਿਲ ਜਾਂਦੀ ਹੈ। ਕਾਰਨ ਕੀ ਹੈ ਕਿ ਉਹਨਾਂ ਦੀ ਮਾਨਸਿਕ ਅਵਸਥਾ ਉਸ ਤਰ੍ਹਾਂ ਦੀ ਹੈ। ਇੱਕ ਦੀ ਮਾਨਸਿਕ ਅਵਸਥਾ ਬਿਮਾਰੀ ਵਾਲੀ ਹੈ, ਬਿਮਾਰੀ ਨੂੰ ਐਕਸੈਪਟ ਕਰਦਾ ਤੇ ਉਸਨੂੰ ਬਿਮਾਰੀ ਲੱਗ ਜਾਂਦੀ ਹੈ। ਇੱਕ ਚੰਗੀਆਂ ਚੀਜ਼ਾਂ ਨੂੰ ਐਕਸੈਪਟ ਕਰਦਾ, ਚੰਗੀਆਂ ਚੀਜ਼ਾਂ ਉੱਤੇ ਆਪਣੇ ਧਿਆਨ ਨੂੰ ਕਨਸੈਂਟਰੇਟ ਕਰਦਾ ਹੈ, ਆਪਣੇ ਆਪ ਨੂੰ ਉਸ ਉੱਤੇ ਜਾਗਰਿਤ ਅਵਸਥਾ ਵਿੱਚ ਲੈ ਕੇ ਆਉਂਦਾ ਹੈ ਤੇ ਉਸ ਦੀ ਜ਼ਿੰਦਗੀ ਚੰਗੀਆਂ ਘਟਨਾਵਾਂ ਵਾਪਰਨੀਆਂ ਸ਼ੁਰੂ ਹੋ ਜਾਂਦੀਆਂ ਨੇ। ਇਹੀ ਵੀ ਇਹੀ ਪ੍ਰਕਿਰਿਆ, ਇਹੀ ਸਿਧਾਂਤ ਸਾਡੇ ਚਮਤਕਾਰਾਂ ਦੇ ਨਾਲ ਜੁੜਿਆ ਹੋਇਆ ਹੈ। ਜਿਸ ਜਦ ਤੱਕ ਅਸੀਂ ਮਨ ਦੀ ਅਵਸਥਾ ਨੂੰ ਨਹੀਂ ਸਮਝ ਲੈਂਦੇ, ਮਨ ਦੀਆਂ ਸ਼ਕਤੀਆਂ ਨੂੰ ਨਹੀਂ ਸਮਝ ਲੈਂਦੇ, ਮਨ ਕੰਮ ਕਿਵੇਂ ਕਰਦਾ, ਮਨ ਦੀ ਐਨਰਜੀ ਕੰਮ ਕਿਵੇਂ ਕਰਦੀ, ਮਨ ਬ੍ਰਹਿਮੰਡ ਵਿੱਚ ਸਿਗਨਲ ਭੇਜਦਾ ਕਿਵੇਂ ਆ, ਕਿਵੇਂ ਸਾਡੀ ਜ਼ਿੰਦਗੀ 'ਚ ਘਟਨਾਵਾਂ ਘਟਦੀਆਂ, ਤਦ ਤੱਕ ਤੁਸੀਂ ਧਰਮ ਦੇ ਉੱਤੇ ਉਂਗਲਾਂ ਉਠਾਉਂਦੇ ਰਹੋਗੇ। ਧਰਮ ਤੇ ਵਿਗਿਆਨ ਤੇ ਉਹੀ ਇਨਸਾਨ ਉਂਗਲਾਂ ਉਠਾਵੇਗਾ ਜਿਸ ਨੇ ਨਾ ਤਾਂ ਧਰਮ ਨੂੰ ਪੜ੍ਹਿਆ ਹੈ ਤੇ ਨਾ ਹੀ ਵਿਗਿਆਨ ਨੂੰ ਪੜ੍ਹਿਆ ਹੈ। ਵਿਗਿਆਨ ਤੇ ਧਰਮ ਇਹ ਇੱਕੋ ਇੱਕੋ ਸਿੱਕੇ ਦੇ ਦੋ ਪਹਿਲੂ ਹਨ। ਅਧਿਆਤਮਿਕਤਾ ਧਰਮ ਜੋ ਹੈ ਇਹ ਸਾਡੇ ਜੀਵਨ ਜਾਂਚ ਨੂੰ ਸੁਧਾਰਦਾ ਹੈ, ਸਾਨੂੰ ਮਾਨਸਿਕ ਤੌਰ ਤੇ ਮਜ਼ਬੂਤ ਬਣਾਉਂਦਾ ਹੈ। ਵਿਗਿਆਨ ਸਾਡੇ ਸਮਾਜਿਕ ਜੀਵਨ ਨੂੰ ਸਹੀ ਬਣਾਉਂਦਾ ਹੈ, ਸਾਡੇ ਜੀਵਨ ਦੇ ਵਿੱਚ ਤਰੱਕੀ ਲੈ ਕੇ ਆਉਂਦਾ, ਗਰੋਥ ਲੈ ਕੇ ਆਉਂਦਾ, ਸਾਡੇ ਜੀਵਨ ਨੂੰ ਆਸਾਨ ਬਣਾਉਂਦਾ ਹੈ। ਇਹ ਦੋਨੇ ਇੱਕੋ ਸਿੱਕੇ ਦੇ ਪਹਿਲੂ ਹਨ। ਜੇਕਰ ਅਸੀਂ ਇਸ ਨੂੰ ਸਮਝੀਏ ਤਾਂ ਆਤਮਿਕ ਤੌਰ ਤੇ ਧਰਮ ਜ਼ਰੂਰੀ ਹੈ, ਸਮਾਜਿਕ ਤੌਰ ਤੇ ਸਾਡੇ ਲਈ ਵਿਗਿਆਨ ਜ਼ਰੂਰੀ ਹੈ।
ਜੇਕਰ ਅਸੀਂ ਧਾਰਮਿਕ ਤੌਰ ਤੇ ਪਛੜ ਜਾਂਦੇ ਹਾਂ, ਸਿਰਫ ਵਿਗਿਆਨ ਨੂੰ ਲੈ ਕੇ ਤੁਰਦੇ ਹਾਂ, ਅਸੀਂ ਮਾਨਸਿਕ ਤੌਰ ਤੇ ਬਹੁਤ ਜ਼ਿਆਦਾ ਹੇਠਲੇ ਪੱਧਰ ਤੇ ਚਲੇ ਜਾਵਾਂਗੇ। ਜੇ ਅਸੀਂ ਧਾਰਮਿਕ ਤੌਰ ਤੇ ਬਹੁਤ ਤਰੱਕੀ ਕਰ ਲੈਂਦੇ ਪਰ ਵਿਗਿਆਨਿਕ ਤੌਰ ਤੇ ਪਛੜ ਜਾਂਦੇ ਹਾਂ, ਤਾਂ ਅਸੀਂ ਸਮਾਜਿਕ ਤੌਰ ਤੇ ਬਹੁਤ ਹੇਠਲੇ ਪੱਧਰ ਤੇ ਚਲੇ ਜਾਵਾਂਗੇ। ਟੈਕਨੋਲੋਜੀ ਦੇ ਤੌਰ ਤੇ ਅਸੀਂ ਬਹੁਤ ਹੇਠਲੇ ਪੱਧਰ ਤੇ ਚਲੇ ਜਾਵਾਂਗੇ। ਸੋ ਕਿਸੇ ਵੀ ਚੀਜ਼ ਨੂੰ ਭੰਡਣ ਤੋਂ ਪਹਿਲਾਂ ਉਸ ਦੀ ਸੱਚਾਈ ਜ਼ਰੂਰ ਜਾਣ ਲਓ, ਉਸ ਦੇ ਬਾਰੇ ਪੜ੍ਹ ਲਓ, ਸਿੱਖ ਲਓ, ਜਾਣ ਲਓ, ਗਿਆਨ ਹਾਸਲ ਕਰ ਲਵੋ। ਚਮਤਕਾਰ ਕੋਈ ਵੱਖਰੀ ਚੀਜ਼ ਨਹੀਂ ਹੈ। ਚਮਤਕਾਰ ਕੋਈ ਐਸੀ ਕੋਈ ਚੀਜ਼ ਨਹੀਂ ਹੈ ਕੋਈ ਬਾਹਰੋਂ ਕੋਈ ਸ਼ਕਤੀ ਆਏਗੀ, ਉਹ ਸਾਨੂੰ ਠੀਕ ਕਰਕੇ ਜਾਏਗੀ। ਚਮਤਕਾਰ ਸਾਡੇ ਮਨ ਦੇ ਵਿੱਚੋਂ ਉਪਜਦੇ ਹਨ। ਮਨ ਹੀ ਇਸ ਚੀਜ਼ ਨੂੰ ਬਣਾਉਂਦਾ ਹੈ, ਮਨ ਹੀ ਇਸ ਚੀਜ਼ ਨੂੰ ਵਿਗਾੜਦਾ ਹੈ। ਸੋ ਜਿਸ ਦਿਨ ਅਸੀਂ ਮਨ ਦੀ ਇਸ ਸ਼ਕਤੀ ਨੂੰ ਸਮਝ ਲਿਆ, ਜਿਸ ਦਿਨ ਅਸੀਂ ਮਨ ਦੇ ਇਸ ਪ੍ਰਕਿਰਿਆ ਨੂੰ ਸਮਝ ਲਿਆ, ਆਪਣੇ ਅੰਦਰ ਦੀ ਜੋ ਊਰਜਾ ਹੈ, ਜਿਸ ਊਰਜਾ ਦੇ ਰਾਹੀਂ ਮਨ ਕੰਮ ਕਰਦਾ ਹੈ, ਉਸ ਊਰਜਾ ਨੂੰ ਸਮਝ ਲਿਆ, ਉਸ ਦਿਨ ਅਸੀਂ ਵਿਗਿਆਨ ਤੇ ਭਰੋਸਾ ਕਰਨ ਲੱਗ ਜਾਵਾਂਗੇ, ਉਸ ਦਿਨ ਉਸ ਦਿਨ ਅਸੀਂ ਧਰਮ ਤੇ ਭਰੋਸਾ ਕਰਨ ਲੱਗ ਜਾਵਾਂਗੇ। ਕਿਉਂਕਿ ਮਨ ਨੀਵਾਂ ਮੱਤ ਉੱਚੀ। ਮਨ ਨੀਵਾਂ ਤੋਂ ਭਾਵ ਗਿਆਨ ਹਾਸਲ ਕਰਨਾ, ਹੰਕਾਰ ਤੋਂ ਪਾਸੇ ਰਹਿਣਾ, ਮਨ ਨੀਵਾਂ ਮੱਤ ਉੱਚੀ, ਗਿਆਨ ਪ੍ਰਾਪਤ ਕਰਨਾ। ਸੋ ਧਰਮ ਮਨ ਨੀਵੇਂ ਨੂੰ ਕਹਿੰਦਾ ਹੈ, ਗਿਆਨ ਪ੍ਰਾਪਤ ਕਰਨ ਨੂੰ ਕਹਿੰਦਾ ਹੈ। ਕਹਿੰਦਾ ਭਾਵ ਗਿਆਨ ਧਰਮ ਨੂੰ ਵੀ ਮੰਨਣਾ ਹੈ, ਅਧਿਆਤਮਿਕਤਾ ਨੂੰ ਮੰਨਣਾ ਹੈ ਤੇ ਵਿਗਿਆਨ ਨੂੰ ਵੀ ਮੰਨਣਾ ਹੈ। ਖੋਜ ਕਰਨੀ ਹੈ। ਖੋਜ ਤੋਂ ਬਗੈਰ ਤੁਹਾਡਾ ਜੀਵਨ ਦਾ ਨਿਰਵਾਹ ਨਹੀਂ ਹੋ ਸਕਦਾ। ਜਿਹੜੇ ਇਨਸਾਨ ਖੋਜ ਨਹੀਂ ਕਰਦੇ, ਉਹ ਰੂੜੀਵਾਦੀ ਹੋ ਜਾਂਦੇ ਹਨ। ਉਹ ਭੰਡਣਗੇ, ਉਹ ਚੁਗਲੀ ਕਰਨਗੇ, ਨਿੰਦਿਆ ਕਰਨਗੇ। ਇਨਸਾਨ ਜੋ ਖੋਜ ਤੋਂ ਹੀ ਨਾ, ਜਿਸਨੇ ਖੋਜ ਨਹੀਂ ਕੀਤੀ, ਉਹ ਰੂੜੀਵਾਦੀ ਹੋ ਜਾਵੇਗਾ। ਉਸਦੇ ਅੰਦਰ ਦੀ ਈਗੋ ਵੱਧਦੀ ਜਾਵੇਗੀ, ਅੰਦਰ ਦਾ ਸਾੜਾ ਵੱਧਦਾ ਜਾਵੇਗਾ, ਕਿਉਂਕਿ ਉਸਨੇ ਮਨ ਦੀ ਪ੍ਰਕਿਰਿਆ ਨੂੰ ਨਹੀਂ ਸਮਝ ਲਿਆ, ਉਸਨੇ ਧਰਮ ਨੂੰ ਨਹੀਂ ਜਾਣਿਆ, ਉਸਨੇ ਵਿਗਿਆਨ ਨੂੰ ਨਹੀਂ ਜਾਣਿਆ। ਕਿਉਂਕਿ ਵਿਗਿਆਨ ਤੇ ਧਰਮ ਨੂੰ ਜਾਣ ਕੇ ਅਸੀਂ ਮਨ ਦੀ ਪ੍ਰਕਿਰਿਆ ਨੂੰ ਸਮਝ ਸਕਦੇ ਹਾਂ, ਸਾਡਾ ਮਨ ਮਨ ਕਿਵੇਂ ਕੰਮ ਕਰਦਾ ਹੈ। ਸੋ ਮਨੋਵਿਗਿਆਨ ਕਹਿੰਦਾ ਹੈ ਕਿ ਮਨ ਨੂੰ ਜਿਹੜੀ ਚੀਜ਼ ਬਾਰੇ ਅਸੀਂ ਬਾਰ-ਬਾਰ ਕਹੀ ਜਾਵਾਂਗੇ, ਕਹੀ ਜਾਵਾਂਗੇ, ਕਹੀ ਜਾਵਾਂਗੇ, ਉਸ ਚੀਜ਼ ਨੂੰ ਸਾਡਾ ਮਨ ਮੰਨਣਾ ਸ਼ੁਰੂ ਕਰ ਦਿੰਦਾ ਹੈ। ਸਾਡਾ ਮਨ ਉਸ ਨੂੰ ਐਕਸੈਪਟ ਕਰਨਾ ਸ਼ੁਰੂ ਕਰ ਦਿੰਦਾ ਤੇ ਉਹੀ ਚੀਜ਼ਾਂ ਸਾਡੀ ਜ਼ਿੰਦਗੀ ਵਿੱਚ ਘਟਣੀਆਂ ਸ਼ੁਰੂ ਹੋ ਜਾਂਦੀਆਂ। ਜੇਕਰ ਅਸੀਂ ਮਨ ਨੂੰ ਵਾਰ-ਵਾਰ ਤੰਦਰੁਸਤੀ ਬਾਰੇ ਗੱਲ ਕਹਾਂਗੇ, ਮਨ ਨੂੰ ਅਸੀਂ ਵਾਰ-ਵਾਰ ਤੰਦਰੁਸਤੀ ਹੀ ਦਿਖਾਵਾਂਗੇ ਵੀ ਮੈਂ ਤੰਦਰੁਸਤ ਹਾਂ, ਮੈਂ ਤੰਦਰੁਸਤ ਹਾਂ, ਮੈਂ ਤੰਦਰੁਸਤ ਹਾਂ, ਤਾਂ ਅਸੀਂ ਆਟੋਮੈਟਿਕਲੀ ਕੁਝ ਦਿਨਾਂ ਦੇ ਵਿੱਚ, ਕੁਝ ਮਹੀਨਿਆਂ ਦੇ ਵਿੱਚ ਪੂਰੀ ਤਰ੍ਹਾਂ ਤੰਦਰੁਸਤ ਹੋ ਜਾਵਾਂਗੇ, ਸਾਨੂੰ ਕੋਈ ਬਿਮਾਰੀ ਨਹੀਂ ਰਹੇਗੀ। ਇੱਥੇ ਹੀ ਫਾਰਮਾ ਕੰਪਨੀ ਨੇ ਇਹੀ ਚੀਜ਼ ਸਾਡੇ ਮਨ ਦੇ ਵਿੱਚ ਭਰੀ ਹੈ, ਫਲਾਨੀ ਚੀਜ਼ ਖਾਓਗੇ ਤੁਸੀਂ ਬਿਮਾਰ ਹੋ ਜਾਓਗੇ। ਅਸੀਂ ਟੀਵੀ ਦੇਖਦੇ ਹਾਂ, ਅਸੀਂ ਮੀਡੀਆ, ਸੋਸ਼ਲ ਮੀਡੀਆ ਦੇਖਦੇ ਹਾਂ, ਉੱਥੇ ਇਸ ਤਰ੍ਹਾਂ ਦੀ ਐਡ ਦੀ ਭਰਮਾਰ ਪਈ ਹੈ ਜੋ ਸਾਨੂੰ ਨੈਗੇਟਿਵ ਕਰਦੇ ਹਨ, ਡਰਾਉਂਦੇ ਹਨ। ਜਿਹੜੀ ਚੀਜ਼ ਨੂੰ ਸਾਡੇ ਮਨ ਨੇ ਮੰਨ ਲਿਆ, ਉਹੀ ਚੀਜ਼ ਸਾਡੇ ਜੀਵਨ ਦੇ ਵਿੱਚ ਘਟ ਜਾਵੇ। ਕਿਉਂਕਿ ਮਨ ਨੇ ਮੰਨ ਲਿਆ, ਬਿਮਾਰੀ ਨੂੰ ਮੰਨ ਲਿਆ, ਅਸੀਂ ਬਿਮਾਰ ਹੋ ਗਏ ਹਾਂ। ਜੇ ਅਸੀਂ ਤੰਦਰੁਸਤੀ ਨੂੰ ਮੰਨ ਲਿਆ, ਅਸੀਂ ਤੰਦਰੁਸਤ ਹੋ ਗਏ ਹਾਂ। ਕੁਛ ਵੀ ਜੀਵਨ ਦੀ ਇਕੱਲੀ ਬਿਮਾਰੀ ਜਾਂ ਤੰਦਰੁਸਤੀ ਨਾਲ ਰਿਲੇਟਡ ਨਹੀਂ ਹੈ। ਅਗਰ ਤੁਸੀਂ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਣਾ ਚਾਹੁੰਦੇ ਹੋ, ਤੁਸੀਂ ਕਾਮਯਾਬੀ ਨੂੰ ਮੰਨਦੇ ਹੋ ਵੀ ਮੈਂ ਕਾਮਯਾਬ ਹੋ ਰਿਹਾ, ਮੈਂ ਕਾਮਯਾਬ ਹੈਗਾ, ਮੇਰੇ ਵਿੱਚ ਕਾਬਲੀਅਤ ਹੈਗੀ ਆ। ਆਪਣੀ ਕਾਬਲੀਅਤ ਤੇ ਜਦੋਂ ਭਰੋਸਾ ਕਰਦੇ, ਤੁਹਾਡਾ ਮਨ ਕਹਿੰਦਾ ਮੈਂ ਕਾਮਯਾਬ ਹੋ ਜਾਵਾਂਗਾ, ਤੁਸੀਂ ਕਾਮਯਾਬ ਹੋ ਜਾਓਗੇ। ਤੁਸੀਂ ਕਿਸੇ ਚੀਜ਼ ਦਾ ਟਾਰਗੇਟ ਲੈ ਕੇ ਚੱਲਦੇ ਹੋ, ਜੇਕਰ ਤੁਹਾਡਾ ਮਨ ਮੰਨਦਾ ਮੈਂ ਟਾਰਗੇਟ ਪੂਰਾ ਕਰ ਲਵਾਂਗਾ, ਤਾਂ ਤੁਹਾਡਾ ਮਨ ਉਹ ਟਾਰਗੇਟ ਨੂੰ ਪੂਰਾ ਕਰ ਲਵੇਗਾ। ਪਰ ਇਸ ਪ੍ਰਕਿਰਿਆ ਨੂੰ ਸਮਝਣ ਦੀ ਜ਼ਰੂਰਤ ਹੈ, ਇਸ ਪ੍ਰਕਿਰਿਆ ਨੂੰ ਜਾਣਨ ਦੀ ਜ਼ਰੂਰਤ ਹੈ। ਜਿਸ ਦਿਨ ਤੁਸੀਂ ਇਸ ਪ੍ਰਕਿਰਿਆ ਨੂੰ ਸਮਝ ਲਿਆ, ਮਨ ਦੀ ਇਹਨਾਂ ਸ਼ਕਤੀਆਂ ਨੂੰ ਸਮਝ ਲਿਆ, ਮਨ ਇੱਕ ਡਿਵਾਈਸ ਹੈ, ਹਰ ਵਕਤ ਬ੍ਰਹਿਮੰਡ ਦੇ ਵਿੱਚ ਬਹੁਤ ਸਾਰੇ ਸਿਗਨਲ ਭੇਜਦਾ ਰਹਿੰਦਾ ਹੈ। ਹਰ ਇੱਕ ਵਿਚਾਰ ਸਾਡਾ ਇਹ ਇੱਕ ਊਰਜਾ ਹੈ, ਇੱਕ ਫ੍ਰੀਕੁਐਂਸੀ ਹੈ ਜੋ ਬ੍ਰਹਿਮੰਡ ਜਾਂਦੀ ਰਹਿੰਦੀ ਹੈ। ਜਿਹਦੀ ਫ੍ਰੀਕੁਐਂਸੀ ਜ਼ਿਆਦਾ ਸਟਰੋਂਗ ਹੋਊਗੀ, ਜਿਹੜੇ ਵਿਚਾਰ ਦੀ ਫ੍ਰੀਕੁਐਂਸੀ ਜ਼ਿਆਦਾ ਮਜ਼ਬੂਤ ਹੋਵੇਗੀ, ਉਹ ਬ੍ਰਹਿਮੰਡ ਵਿੱਚ ਉਨੀ ਜਲਦੀ ਹੀ ਕੰਮ ਕਰੇਗੀ ਤੇ ਉਨੀ ਜਲਦੀ ਹੀ ਸਾਡੀ ਜ਼ਿੰਦਗੀ ਵਿੱਚ ਉਹ ਚੀਜ਼ਾਂ ਘਟਣੀਆਂ ਸ਼ੁਰੂ ਹੋ ਜਾਣਗੀਆਂ, ਉਹੀ ਚੀਜ਼ਾਂ ਉਨੀ ਜਲਦੀ ਹੀ ਸਾਡੇ ਜੀਵਨ ਦੇ ਵਿੱਚ ਵਾਪਰਨੀਆਂ ਸ਼ੁਰੂ ਹੋ ਜਾਣਗੀਆਂ। ਸੋ ਚਮਤਕਾਰ ਦਾ ਧਰਮ ਦੇ ਨਾਲ ਸੰਬੰਧ ਹੈ ਤੇ ਨਹੀਂ ਵੀ ਹੈ, ਵਿਗਿਆਨਿਕ ਵੀ ਹੈ ਤੇ ਅਧਿਆਤਮਿਕ ਵੀ ਹੈ ਚਮਤਕਾਰ। ਸੋ ਮਾਨਸਿਕ ਅਵਸਥਾ ਨੂੰ ਸਮਝਣਾ, ਕਿਸੇ ਚੀਜ਼ ਦੇ ਉੱਤੇ ਭਰੋਸਾ ਜਦੋਂ ਸਾਡਾ ਬਣ ਜਾਂਦਾ, ਉਸ ਚੀਜ਼ ਤੋਂ ਸਾਨੂੰ ਊਰਜਾ ਪ੍ਰਾਪਤ ਹੋਣੀ ਸ਼ੁਰੂ ਹੋ ਜਾਂਦੀ ਹੈ। ਜਦੋਂ ਸਾਡਾ ਭਰੋਸਾ ਕਿਸੇ ਧਾਰਮਿਕ ਸਥਾਨ ਤੇ ਬਣ ਜਾਂਦਾ ਹੈ, ਉਸ ਧਾਰਮਿਕ ਸਥਾਨ ਤੋਂ ਸਾਨੂੰ ਪੋਜ਼ਿਟਿਵ ਐਨਰਜੀ, ਪੋਜ਼ਿਟਿਵ ਸਕਾਰਾਤਮਕ ਊਰਜਾ ਪ੍ਰਾਪਤ ਹੋਣੀ ਸ਼ੁਰੂ ਹੋ ਜਾਂਦੀ ਹੈ। ਉਹ ਸਕਾਰਾਤਮਕ ਊਰਜਾ ਸਾਡੀ ਜ਼ਿੰਦਗੀ ਵਿੱਚ ਵਰਤ ਵਰਤਣੀ ਸ਼ੁਰੂ ਹੁੰਦੀ। ਜਦੋਂ ਉਹ ਸਕਾਰਾਤਮਕ ਊਰਜਾ ਸਾਡੀ ਜ਼ਿੰਦਗੀ 'ਚ ਵਰਤਣੀ ਸ਼ੁਰੂ ਹੁੰਦੀ ਹੈ ਤਾਂ ਸਾਡੀ ਜ਼ਿੰਦਗੀ 'ਚ ਚੰਗੀਆਂ ਘਟਨਾਵਾਂ ਹੋਣੀਆਂ ਸ਼ੁਰੂ ਹੋ ਜਾਂਦੀਆਂ, ਸਾਡਾ ਜੀਵਨ ਪੱਧਰ ਉੱਚਾ ਹੁੰਦਾ ਜਾਂਦਾ ਹੈ। ਸੋ ਕਦੇ ਵੀ ਕਿਸੇ ਵੀ ਧਾਰਮਿਕ ਸਥਾਨ ਨੂੰ ਭੰਡਣ ਤੋਂ ਪਹਿਲਾਂ ਜਾਂ ਵਿਗਿਆਨ ਨੂੰ ਭੰਡਣ ਤੋਂ ਪਹਿਲਾਂ ਮਨ ਦੀਆਂ ਸ਼ਕਤੀਆਂ ਨੂੰ ਸਮਝ ਲੈਣਾ, ਐਵੇਂ ਮੂਰਖਤਾ ਨਾ ਕਰਨੀ, ਕਿਉਂਕਿ ਮਨ ਇੱਕ ਬਹੁਤ ਵੱਡੀ ਸ਼ਕਤੀ ਹੈ। ਮਨ ਦੇ ਵਿੱਚ ਬਹੁਤ ਜ਼ਿਆਦਾ ਸ਼ਕਤੀ ਹੈ, ਪੂਰੇ ਬ੍ਰਹਿਮੰਡ ਨੂੰ ਮਨ ਆਪਣੇ ਅੰਦਰ ਸਮਾ ਕੇ ਬੈਠਾ ਹੋਇਆ ਹੈ। ਜਿਸ ਕਿਸੇ ਨੇ ਆਪਣੇ ਮਨ ਦੇ ਅੰਦਰ ਝਾਤ ਮਾਰ ਲਈ, ਆਪਣੇ ਅੰਦਰ ਝਾਤ ਮਾਰ ਲਈ, ਉਸਨੇ ਪੂਰੇ ਬ੍ਰਹਿਮੰਡ ਦਾ ਸਰਕਲ ਕੱਢ ਲਿਆ, ਉਸਨੇ ਪੂਰੇ ਬ੍ਰਹਿਮੰਡ ਦਾ ਚੱਕਰ ਕੱਢ ਲਿਆ। ਕਿਉਂਕਿ ਜਦੋਂ ਜਦੋਂ ਅਸੀਂ ਮਨ ਦੇ ਅੰਦਰ ਉਤਰਨ ਦੀ ਕੋਸ਼ਿਸ਼ ਕੀਤੀ ਹੈ, ਆਪਣੇ ਆਪ ਨੂੰ ਮੌਨ ਦੇ ਵਿੱਚ ਉਤਾਰਨ ਦੀ ਕੋਸ਼ਿਸ਼ ਕੋਸ਼ਿਸ਼ ਕੀਤੀ, ਆਪਣੇ ਆਪਣੇ ਆਪ ਨੂੰ ਸ਼ਾਂਤੀ ਵਿੱਚ ਉਤਾਰਨ ਦੀ ਕੋਸ਼ਿਸ਼ ਕੀਤੀ, ਤਦ ਤਦ ਸਾਡੇ ਮਨ ਨੇ ਚਮਤਕਾਰ ਵਿਖਾਏ ਹਨ, ਸਾਡੇ ਜੀਵਨ 'ਚ ਚਮਤਕਾਰ ਹੋਏ ਹਨ, ਸਾਨੂੰ ਤੰਦਰੁਸਤੀ ਮਿਲੀ ਹੈ, ਸਾਨੂੰ ਤਰੱਕੀ ਮਿਲੀ ਹੈ, ਸਾਨੂੰ ਖੁਸ਼ੀ ਮਿਲੀ ਹੈ। ਸੋ ਕਦੇ ਵੀ ਇਸ ਤਰ੍ਹਾਂ ਦੀਆਂ ਕਾਲਪਨਿਕ ਝੂਠੀਆਂ ਅਫਵਾਹਾਂ 'ਚ ਨਹੀਂ ਆਉਣਾ। ਜਿਹੜੇ ਲੋਕ ਚਮਤਕਾਰਾਂ ਨੂੰ ਨਹੀਂ ਮੰਨਦੇ, ਪਹਿਲੀ ਗੱਲ ਤਾਂ ਉਹਨਾਂ ਨੂੰ ਮਨ ਦੀ ਪ੍ਰਕਿਰਿਆ ਹੀ ਨਹੀਂ ਪਤਾ, ਮਨ ਦੀ ਸ਼ਕਤੀ ਹੀ ਨਹੀਂ ਪਤਾ। ਜਿਨ੍ਹਾਂ ਨੇ ਇਸ ਚੀਜ਼ ਨੂੰ ਸਮਝ ਲਿਆ, ਜਾਣ ਲਿਆ, ਉਹਨਾਂ ਨੇ ਸਭ ਕੁਝ ਪ੍ਰਾਪਤ ਕਰ ਲਿਆ। ਸੋ ਚਮਤਕਾਰ ਸਭ ਦੀ ਜ਼ਿੰਦਗੀ ਵਿੱਚ ਹੁੰਦੇ ਹਨ। ਕਿਸੇ ਦੀ ਕਿਸੇ ਨੂੰ ਕਿਸੇ ਚੀਜ਼ ਤੇ ਭਰੋਸਾ ਹੁੰਦਾ, ਕਿਸੇ ਨੂੰ ਧਾਰਮਿਕ ਸਥਾਨ ਤੇ ਭਰੋਸਾ, ਕਿਸੇ ਸਰੋਵਰ ਤੇ, ਕਿਸੇ ਨਦੀ ਤੇ, ਕਿਸੇ ਮੰਦਰ ਤੇ, ਕਿਸੇ ਤੇ ਵੀ ਭਰੋਸਾ ਤੁਹਾਡਾ ਹੈ, ਵਿਸ਼ਵਾਸ ਹੈ, ਤਾਂ ਤਦ ਚਮਤਕਾਰ ਤੁਹਾਡੀ ਜ਼ਿੰਦਗੀ 'ਚ ਹੋਣਗੇ, ਕਿਉਂਕਿ ਤੁਹਾਡਾ ਮਨ ਮੰਨਦਾ ਹੈ, ਤੁਹਾਡਾ ਮਨ ਕਹਿੰਦਾ ਹੈ ਵੀ ਫਲਾਨੀ ਜਗ੍ਹਾ ਤੋਂ ਮੈਂ ਠੀਕ ਹੋ ਜਾਵਾਂਗਾ। ਇਹੀ ਸਿਧਾਂਤ ਮੈਡੀਸਨ ਦੇ ਉੱਤੇ ਲਾਗੂ ਹੁੰਦਾ ਹੈ, ਮੈਡੀਕਲ ਦੇ ਉੱਤੇ ਲਾਗੂ ਹੁੰਦਾ ਹੈ। ਮਨੋਵਿਗਿਆਨ ਇਹ ਚੀਜ਼ ਨੂੰ ਮੰਨਦਾ ਹੈ। ਜਿਹੜੀ ਚੀਜ਼ ਨੂੰ ਵਿਗਿਆਨ ਵੀ ਮੰਨਦਾ, ਧਰਮ ਵੀ ਮੰਨਦਾ, ਉਹ ਕਿਵੇਂ ਗਲਤ ਹੋ ਸਕਦੀ ਹੈ? ਸੋ ਮੈਨੂੰ ਆਸ ਹੈ ਚਮਤਕਾਰਾਂ ਦੇ ਨਾਲ ਰਿਲੇਟਡ, ਮਨ ਦੀਆਂ ਸ਼ਕਤੀਆਂ ਦੇ ਨਾਲ ਰਿਲੇਟਡ ਤੁਹਾਨੂੰ ਅੱਜ ਦਾ ਇਹ ਵਿਸ਼ਾ ਬਹੁਤ ਵਧੀਆ ਲੱਗਿਆ ਹੋਵੇਗਾ। ਸੋ ਮਿਲਦੇ ਹਾਂ ਫਿਰ ਕਿਸੇ ਨਵੇਂ ਵਿਸ਼ੇ, ਨਵੀਂ ਵੀਡੀਓ ਦੇ ਨਾਲ। ਸਾਡੇ ਨਾਲ ਬਣੇ ਰਹੋ। ਧੰਨਵਾਦ।